ਪਰੌਂਠੇ ਖਾ ਲਓ ਭਾਈ ਚਾਹ ਨਾਲ।
ਦੇਖੋ ਦੁਪਹਿਰੇ ਵੀ ਪਰੌਂਠੇ, ਸਵੇਰੇ ਵੀ ਪਰੌਂਠੇ, ਹੁਣ ਸ਼ਾਮ ਨੂੰ ਵੀ ਕਹਿੰਦੀ ਮੈਂ ਪਰੌਂਠੇ ਖਾਊਂਗੀ।
ਚਾਹ ਨਾ ਪਰੌਂਠ
ਨਹੀਂ, ਮੈਂ ਸਵੇਰੇ ਰੋਟੀ ਖਾਧੀ ਸੀ ਗਾ- ਗਾਜਰ ਮਟਰਾਂ ਦੀ ਸਬਜ਼ੀ ਨਾਲ ਹਨਾ, ਤੇ ਘਰੋਂ ਖਾ ਕੇ ਆਈ ਸੀ। ਹੁਣ ਇੱਥੇ ਪਰੌਂਠੇ ਸੀਗੇ, ਫਿਰ ਮੈਂ ਸਵੇਰੇ ਖਾਧਾ ਸੀ, ਮੈਂ ਹੁਣ ਇੱਕ ਪਰੌਂਠਾ ਖਾਧਾ।
ਇੱਕ ਮੈਂ ਖਾਧਾ ਬਈ।
ਇੱਕ ਖਾ ਕੇ ਸੱਤ ਪਰੌਂਠੇ ਕਹਿੰਦੀ ਇੱਕ
ਸੱਤ ਸਵੇਰੇ
ਸੱਤ ਸਵੇਰੇ ਖਾਧੇ ਸੀ, ਇੱਕ ਹੁਣ ਖਾਧਾ।
ਖਾਧਾ, ਸੱਤ ਸਵੇਰੇ ਖਾਧੇ ਸੀ,
ਹੋਰ
ਮੋਟੀ ਵੀ ਨਹੀਂ, ਕੋਈ ਕਹਿ ਨਹੀਂ ਸਕਦਾ ਵੀ ਇੰਨੇ ਪਰੌਂਠੇ ਖਾਂਦੀ ਹੋਊਗੀ।
ਇੱਕ ਹੁਣ ਖਾਧਾ। ਚਲੋ ਉਹ ਤਾਂ ਤੈਨੂੰ ਪਰਮਾਤਮਾ ਨੇ ਗਲੀਟ ਵਧੀਆ ਬਖਸ਼ੀ ਆ ਵੀ ਜਿਹੜਾ ਤੈਨੂੰ ਪਤਾ ਨਹੀਂ ਲੱਗਦਾ ਕਿ ਸੱਤ ਪਰੌਂਠੇ ਤੇ ਇੱਕ ਹੁਣ ਅੱਠ ਪਰੌਂਠੇ ਦਿਨ ਵੇ ਦੀ ਕੁੱਲ ਮਿਲਾ ਕੇ,
ਅੱਠ ਤੇ ਰੋਟੀਆਂ ਵੀ ਖਾਊਂਗੀ। ਰੋਟੀ ਮੈਂ ਸ਼ਾਮ ਨੂੰ ਛੇ ਸੱਤ ਛੇ ਕੁ ਰੋਟੀਆਂ ਖਾਊਂਗੀ।
ਕੁੱਲ ਮਿਲਾ ਕੇ ਵੀ ਪੰਜ ਕਿਲੋ ਆਟਾ ਤੈਨੂੰ ਕੱਲੀ ਨੂੰ ਚਾਹੀਦਾ ਸ਼ਾਮ ਤੱਕ ਹੈ। ਇਹੀ ਕੰਮ ਹੈ ਨਾ।
ਇੰਨਾ ਤਾਂ ਨਹੀਂ, ਘੱਟ।
ਧੰਨ ਜਿਗਰ ਇਹਦੇ ਘਰ ਵਾਲੇ ਦਾ ਜਿਹੜਾ ਦਾ ਖਰਚਾ ਸਾਂਭਦਾ।
ਤੇ ਤਿੰਨ ਤਿੰਨ ਕਿਲੋ
ਖਾਣ ਪੀਣ ਦਾ। ਤਿੰਨ ਕਿਲੋ।
ਆਟਾ, ਤਿੰਨ ਕਿਲੋ ਖਾਈ ਜਾਂਦੇ ਹੁਣ ਸ਼ਾਮ ਤੱਕ।
ਹੂੰ।
ਤੁਸੀਂ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ ਕਰਿਆ ਕਰੋ, ਪਿਆਰ ਦੇ।
ਹਾਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਹਾਂਜੀ, ਵੱਧ ਤੋਂ ਵੱਧ ਹੈ। ਬਾਕੀ ਅੱਗੇ ਬਣੇ ਰਹੋ।
ਚਲੋ ਸਾਡੇ ਕਹੇ ਤਾਂ ਭਾਵੇਂ ਨਾ ਕਰਿਓ, ਹੁਣ ਚਰਨੋਂ ਨੇ ਕਹਿਤਾ ਤਾਂ ਤਾਂ ਕਰ ਦੋਗੇ
ਹੂੰ, ਕਰਨਾ ਹੀ ਪਊਗਾ ਪੱਕਾ।
ਪੱਕਾ।
ਜਿਹੜੇ ਮੇਰੇ ਫੈਨ ਆ ਉਹ ਤਾਂ ਜ਼ਰੂਰ ਕਰਨੇ, ਕਹਿਣ ਦੀ ਲੋੜ ਹੀ ਨਹੀਂ।
ਹਾਏ ਹਾਏ, ਗੱਲ ਸਹੀ ਹੈ ਜੀ। ਤੁਸੀਂ ਦਿਲ ਨਹੀਂ ਟੁੱਟਣ ਦੇਣਾ ਚਰਨੋਂ ਦਾ, ਠੀਕ ਹੈ? ਤੇ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ।
ਤੇ ਇੱਕ ਹੋਰ ਗੱਲ ਹੈ, ਅੱਜ ਕੱਲ੍ਹ ਨਾ ਚਿੜੀਆਂ ਨਹੀਂ ਦੇਖਣ ਨੂੰ ਮਿਲਦੀਆਂ ਨਾ। ਉਹ ਦੇਖੋ, ਮੇਰੀ ਨਿਗਾਹ ਪਈ ਆ, ਉਹ ਚਿੜੀਆਂ ਦੂਸਰੀਆਂ ਉਹ ਫਿਰਦੀਆਂ
ਮੈਂ ਖੜਾ
ਅੱਛਾ, ਉਹ ਫਿਰਦੀ ਚਿੜੀਆਂ, ਹਾਂ
ਕਿੰਨੀਆਂ
ਖੜਾ ਹੋ ਕੇ ਦਿਖਾ,
ਗੱਲ ਸਹੀ ਹੈ ਬਿਲਕੁਲ।
ਘੈਂਟ ਲੱਗਦੀਆਂ।
ਖੜਾ ਹੋ ਕੇ ਦਿਖਾ।
ਜੇ ਖੜਾ ਹੋ ਕੇ ਦਿਖਾ ਦਾਂਗੇ ਫਿਰ ਚਿੜੀਆਂ ਉੱਡ ਜਾਣ।
ਨਾ ਐਂ ਕੈਮਰਾ ਕਰ, ਕੈਮਰਾ ਹੀ ਕਰ।
ਚਿੜੀਆਂ ਕਿ ਚਿੜੀਆਂ ਕਿਹੜਾ ਫੜੀਆਂ ਹੋਈਆਂ ਆਪਣੇ ਹੱਥ 'ਚ।
ਹੂੰ
ਚਲੋ ਬਣੇ ਰਹੋ ਅੱਗੇ ਅੱਗੇ ਬਲੌਗ ਦੇਖੀ ਚੱਲਿਓ ਹਨਾ, ਤੇ ਅਲੱਗ-ਅਲੱਗ ਆਪਾਂ ਬਲੌਗ ਬਣਾਉਂਦੇ ਰਵਾਂਗੇ।
ਦਿਖਾ ਦੇ ਦਾਣੇ ਚੁਗੀ ਜਾਂਦੇ
ਓਕੇ ਜੀ। ਕੌਣ ਹੈ?
ਲਾ ਦੇ।
ਹੋ ਪੀ ਵੀ ਤੇਰਾਂ ਏ ਐਮ ਨੰਬਰ ਨੱਬੇ ਬੀ, ਹਾਏ ਟਾਈਮ ਦੱਸ ਦਈਏ ਪੌਣੇ ਦਸ ਵਜੇ ਸੀ। ਹੋ ਤੂੰ ਨੀ ਮੈਨੂੰ ਦੇਖਿਆ, ਮੈਂ ਤੈਨੂੰ ਦੇਖਿਆ ਸੀ ਕੁੜੇ ਬੜੀ ਦੂਰ ਤੋਂ। ਨੀ ਦੱਸ ਕਿਹੜਾ ਸੀ ਉਹ ਗੱਡੀ 'ਚ ਬਿਠਾ ਕੇ ਲੈ ਗਿਆ ਨੀ ਤੈਨੂੰ ਸੰਗਰੂਰ ਤੋਂ। ਨੀ ਦੱਸ ਕਿਹੜਾ ਸੀ ਉਹ ਸਾਲਾ ਨੀ ਬਿਠਾ ਕੇ ਲੈ ਗਿਆ ਨੀ ਤੈਨੂੰ ਦੂਰ ਤੋਂ।
ਤੈਨੂੰ ਸੰਗਰੂਰ ਤੋਂ
ਹੋ ਮੈਂ ਤੇ ਤਾਂ ਆਏ ਸੀ ਦਵਾਈ ਲੈਣ ਤਾਈ ਦੀ, ਫੜੀ ਗਈ ਖੇਡ ਤੇਰੀ ਲੋਕਣ ਮਚਾਈ ਦੀ।
ਆਏ ਹਾਏ,
ਉਹ ਸ਼ਿਮਲੇ ਨੂੰ ਮਾਰੀ ਹੋਈ ਉਡਾਰੀ ਲੱਗਦਾ ਸੀ ਤੇਰੇ ਹੈਪੀ ਮੂਡ ਤੋਂ। ਨੀ ਦੱਸ ਕਿਹੜਾ ਸੀ ਉਹ ਗੱਡੀ 'ਚ ਬਿਠਾ ਕੇ ਲੈ ਗਿਆ ਨੀ ਤੈਨੂੰ ਸੰਗਰੂਰ ਤੋਂ।
ਉਠਾ ਕੇ ਲੈ ਗਿਆ ਨੀ ਸੰਗਰੂਰ ਤੋਂ।
ਮੈਂ ਕੰਨ 'ਚ ਦੱਸਾਂ ਹੁਣ ਕੌਣ ਸੀ। ਇਹਨੂੰ ਸਾਰੀ ਜ਼ਿੰਦਗੀ ਤੰਗ ਕਰਨਾ ਮੈਂ,
ਆ
ਡਰਦੀ ਨਹੀਂ ਮੈਂ, ਕੋਈ ਚੱਕਰ ਨਹੀਂ ਮੈਨੂੰ।
ਸਾਰੀ ਜ਼ਿੰਦਗੀ ਤੰਗ ਕਰਨਾ ਦੇ ਦੇ ਬਈ, ਦੇਖ ਲੈ
ਚਲੋ ਬਈ ਰੈਡੀ,
ਆਇਆ ਤੂੰ, ਆਇਆ ਤੂੰ ਤੈਂ ਇੱਧਰ ਆਵੇਂਗਾ ਸਾਡੇ ਨਾਲ।
ਹਾਲ ਤਾਂ ਨਵੀਂ ਨਵੀਂ ਵਿਆਹ ਕੇ ਲਿਆਂਦੀ ਆ।
ਮੈਨੂੰ ਯਕੀਨ ਹੈ ਇਹਦੇ ਤੇ।
ਫਿਰ ਕੌਣ ਲਾਊਗਾ?
ਆ ਇਹਨੂੰ ਬਿਠਾ ਦੇ ਕੈਮਰਾ ਲਾ ਕੇ ਬਾਈ ਦਾ।
ਮੈਂ ਲਾਉਣਾ ਲਿਆ।
ਲੈ ਬਾਈ ਜੇਪੀ ਬਾਈ।
ਛੇ ਪੀ
ਕੀ ਹੋ ਗਿਆ
ਇਹ ਤਾਂ ਪਹਿਲੇ ਕੀਟਲ ਦਾ ਟਾਇਰ ਦਾ ਪਵਾਤਾ।
ਫੇਰ? ਇਹਨੂੰ ਆਪਦਾ ਕਿੱਟਾ ਬਗਾਹਾ ਰੱਖ।
ਪਹਿਲਾਂ ਤਾਂ ਤੁਹਾਨੂੰ ਫੋਨ 'ਚ ਚੈੱਕ ਕਰਾ ਦੇਣਾ ਮੈਂ
ਆ ਜਾ
ਨਾ ਗੱਲ ਤਾਂ ਸੁਣ ਲਓ,
ਇੱਥੇ ਕੈਮਰਾਮੈਨ ਸੁੱਖਾ ਹੈ।
ਕਮਿਊਨਿਟੀ ਕਰੀ ਓਏ।
ਗੱਲ ਤਾਂ ਸੁਣ ਲਓ। ਮੈਂ ਵੀ ਨਾਲ ਆ, ਮੈਂ ਵੀ ਨਾਲ
ਹੁਣ
ਆ ਜਾ ਸਾਰੀ ਆ ਜਾ, ਕਮਿਊਨਿਟੀ ਕਰ।
ਚਲੋ ਬਈ।
ਟੇਢੀ ਜੀ ਕਰ ਦੇ ਕਾ, ਥੰਬਨੇਲ ਵੀ ਕਰ ਹੀ ਦੇ।
ਸਿੰਮੀ ਦੀਦੀ, ਤੁਸੀਂ ਵੀ ਆ ਜਾਓ।
ਥੰਬਨੇਲ ਵੀ ਦੇ ਆ, ਥੰਬਨੇਲ ਚੇਂਜ ਕਰ ਦਾਂਗੇ ਆਪਾਂ।
ਹੈ।
ਫਿਰ ਐਂ ਕਰ ਲਾ ਨਾ, ਮਾਤਾ ਨੂੰ ਅੱਗੇ ਖੜਾ ਦੇ, ਮਾਤਾ ਦੇ ਚਰਨ ਨੂੰ ਅੱਗੇ ਖੜਾ ਦੇ। ਇਹ ਤੇ ਅ, ਭੂਆ ਉੱਥੇ ਖੜ ਜਾਣਗੀਆਂ। ਇੱਧਰ ਹੋ ਜਾਓ, ਇੱਕ ਸਾਈਡ ਹੋ ਜਾਓ ਤੁਸੀਂ ਦੋਨੇ, ਇੱਕ ਸਾਈਡ ਹੋ ਜਾਓ ਤੁਸੀਂ।
ਮਨੀ ਨੇ ਇਹ ਕੁੜੀ ਵਿਆਹ ਕੇ ਲਿਆਂਦੀ ਆ।
ਪਿੱਛੇ ਉੱਥੇ ਪਿੱਛੇ।
ਐਂ ਖੜਨਾ ਪਊ ਮੈਨੂੰ ਫਿਰ ਨੀਚੇ ਤੋਂ।
ਉਹ
ਓਏ, ਆ ਕੀ ਹੈ?
ਤੁਸੀਂ
ਇਹ ਰੈਡੀ ਜਾਵਾਂ।
ਸਹੀ ਹੈ, ਸਹੀ ਹੈ।
ਮਾਤਾ, ਇੱਕ ਸਾਈਡ ਹੋ ਜਾਓ ਤੁਸੀਂ ਦੋਨੇ, ਤੁਹਾਡੀ ਬਣਦੀ ਨਹੀਂ ਹੈਗੀ ਆਪਸ ਚ।
ਸਾਈਡ ਹੋ ਵੀ ਨਾਰਾਜ਼ ਹੋ। ਆ ਨਾ ਹੱਥ 'ਚ ਫੜ, ਆ ਨਾ ਫੜ ਹੱਥ 'ਚ।
ਅੱਛਾ ਠੀਕ ਆ, ਫਿਰ ਥੰਬਨੇਲ ਹੀ ਕਰਨ ਲੱਗੇ।
ਹਾਂ ਹਾਂ ਹਾਂ, ਥੰਬਨੇਲ ਕਰਾਂਗੇ। ਤੂੰ ਇੱਧਰ ਆ ਜਾ ਸਿੰਮੀ।
ਮੈਂ ਤਾਂ ਮਸਲਾ ਹੀ ਤੋੜ ਕੇ।
ਇੱਥੇ ਖੜ ਜਾ।
ਆਉਣੀ ਨਹੀਂ ਉੱਥੇ ਸਿੰਮੀ, ਇੱਥੇ ਹੀ ਆ ਜਾ।
ਇਹੀ ਬਈ ਨਾਲ
ਜਗ੍ਹਾ ਹੈਗੀ ਹੈ।
ਜਗ੍ਹਾ ਹੈਗੀ ਆ।
ਕਾਤਲ ਹੋ ਰਹੇ ਨੇ ਇਹ, ਨਸ਼ਾ ਤਸਕਰ ਨੇ ਜੀ ਇਹ।
ਹੁਣ ਮੈਂ ਵੀ ਆ ਗਈ ਸੀ।
ਉਹ ਰਹਿਣ ਦੇ, ਪਰਾਂ ਰਹੋ ਤੁਸੀਂ, ਇਹ ਸਾਰਾ ਛੋਟੀ ਚੱਕੀ ਫਿਰਦਾ ਉਹ।
ਆਪਦੇ ਜਵਾੜਿਆਂ ਦੇ ਆਪ ਰਹੋ ਜ਼ਿੰਮੇਵਾਰ ਹੋਵੋਗੇ।
ਆਪਾਂ ਤਾਂ ਭਾਈ ਕੋਈ ਲੈਣੇ ਨੇ ਵਾੜੇ। ਉਹ ਆ ਗਈ।
ਹੈਂ ਹੈਂ, ਤੇਰੀ ਭੈਣ ਦੀ ਪਕੜਾ ਤੋੜ ਕੇ ਤਾਰਾ ਪੂਰਾ ਤੇਰੀ ਭੈਣ।
ਏ ਏ ਆ ਆ ਗਈ, ਆ ਗਈ ਇੱਕ ਵੀ ਚੱਕ ਲੋ।
ਕਿੰਨੀ ਜੱਦੋ ਜਹਿਦ ਹੋ ਰਹੀ ਹੈ ਭਿੰਡਾਂ ਨੂੰ ਮਾਰਨ ਵਾਸਤੇ।
ਨਾ ਨਾ ਨਾ, ਇਹਦੇ ਨਾਲ ਵਧੀਆ ਡਿੱਗਦੀ ਆ।
ਆ ਜੀ ਮੇਰੇ ਮੇਰੇ ਮੇਰੇ।
ਹੁਣ ਤਾਂ ਵਧੀਆ।
ਇਹ ਭਾਈ
ਇਹਨਾਂ ਨਾਲ ਬਹੁਤ ਲੜ ਗਈਆਂ ਨੇ।
ਆ ਗਿਆ।
ਆ ਜਾਂਦੀ
ਕਿੱਥੇ ਗਈ?
ਆ ਵੀ
ਹੇ ਹੱਲਾ ਪ੍ਰੇਮਾਨੰਦੀ, ਇਹ ਕੀ ਹੁਆ?
ਸਾਰੇ ਚੱਕ ਲਿਆ ਫੋਨ ਹੁਣ।
ਆਉ ਤੇ ਗਿਆ ਓਏ।
ਆ ਗਈ, ਆ ਗਈ।
ਏ ਆ ਗਈ, ਆ ਗਈ,
ਇੱਥੇ ਰੱਖ
ਆ
ਆ ਜਾ ਸਿੱਧੀ।
ਜਾ ਰਹੀ ਇੱਥੇ।
ਮਾਰ ਦੇ, ਮਾਰ ਮਾਰ ਮਾਰ, ਪੈਰ ਮਾਰ।
ਇੱਕ ਭਰਿੰਡਾ ਸੀ ਅੰਦਰ, ਇਹ ਭਰਿੰਡਾ ਅੰਦਰ,
ਉਹ ਮੈਂ ਦੇਖੀ, ਉਹ ਸੱਚੇ ਪ੍ਰਿੰਟ
ਇਹ ਭਰਿੰਡਾ ਅੰਦਰੋਂ ਆਈ ਹੈ, ਤਿਆਰ ਹੋ ਕੇ।
ਕੁਸਤੀ ਹੋ ਰਹੀ ਹੈਗੀ, ਕੁਸਤੀ ਭਰਿੰਡਾਂ ਨਾਲ।
ਹੋਲੀ ਖੇਡਦੇ ਨੇ ਇਹ।
ਇਹ ਭਰਿੰਡਾ ਅੰਦਰ ਸੀਗੀ
ਹੋਲੀ ਹੋਲੀ ਖੇਡੋ।
ਹੋਲੀ।
ਭਾਈ ਦਾ ਸਾਡਾ
ਪਰਿੰਡਾਂ ਦੇ ਨਾਲ ਕੁਸ਼ਤੀ।
ਅਠਾਨਵੇਂ ਵੀਹ ਚਾਰ ਸੌ ਵੀਹ ਨੰਬਰ ਸਾਡਾ, ਅਠਾਨਵੇਂ ਚਾਰ ਸੌ ਵੀਹ
ਚਲੋ ਯਾਰ।
ਲੱਭੇ ਨਾ ਲੱਗੇ ਨਾ ਲੱਭੇ।
ਨਾ, ਅਠਾਨਵੇਂ ਚਾਰ ਸੌ ਵੀਹ ਵੀਹ ਚਾਰ ਸੌ ਵੀਹ।
ਆ ਸੁੱਖ ਦਾ ਨੰਬਰ ਹੈ ਭਾਈ, ਨੋਟ ਕਰ ਲਓ। ਮਾਰ ਮਾਰ ਆ ਚੱਕੋ ਬਈ। ਜਿਹਨੇ ਵੀ ਪਰਿੰਡਾ ਮਰਵਾਣੀਆਂ ਨੇ, ਉਹ ਸੁੱਖ ਨੂੰ ਸਿੱਧਾ ਕੰਟੈਕਟ ਕਰ ਸਕਦਾ ਹੈ ਨਾ।
ਇਹ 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 ਆ
ਹਾਂ ਹਾਂ,
ਹੂੰ।
ਤੇਰੀ ਭੈਣ
ਨੰਬਰ ਇਹਨਾਂ ਨੇ ਦੱਸਤਾ।
ਕਿੱਥੇ ਆ?
ਬੜਾ ਬੜਾ।
ਵਿੱਕੀ ਦਾ ਹੈਗੀ ਸਾਲੀ।
ਲਓ ਵੀ ਨਾ ਇਹ
ਮੈਂ ਤੁਹਾਨੂੰ ਲੱਗ ਦੱਸਦਾ ਕਿੱਥੇ ਹੀ ਹੈ।
ਆ
ਆ ਗਿਆ।
ਮੈਂ ਕਿ
ਇਹ ਭੈਣ ਖੜ ਖੜ
ਸਹੀ ਕਿਹਾ ਨਾ? ਸੁੱਖ ਨੇ ਆਪਦਾ ਨੰਬਰ ਦੱਸਿਆਗਾ, ਮੈਂ ਕਿਹਾ ਜਿਹਨੇ ਵੀ ਪਰਿੰਡਾ ਮਰਵਾਣੀਆਂ ਨੇ, ਉਹ ਸੁੱਖ ਨੂੰ
ਆ ਗਈ, ਆ ਗਈ।
ਹਾਂ, ਸੰਪਰਕ ਕਰੋ।
ਸਿੱਧਾ ਕੰਟੈਕਟ ਕਰ ਸਕਦਾ। ਹਾਂ,
ਮੈਂ ਕਿੱਥੇ ਸਕਦਾ ਫੋਨ?
ਆ ਫੜ ਕੀ ਚ ਕੈਸੇ।
ਉਰੇ ਦੇਖੀ ਕੌਣ।
ਨਹੀਂ, ਕਿੰਨਾ ਫਰਕ ਹੈ
ਬਸ ਆ ਬਹੁਤ ਹੈ ਹੁਣ
ਬਹੁਤ ਹੈ।
ਕੁਆਲਿਟੀ ਦਾ ਹਨਾ।
ਆਓ ਫਿਰਦੀ।
ਆ ਜਾ ਫਿਰ।
ਮੇਰੇ ਫੋਨ ਦੇ
ਇਹ ਆਈ ਜਾਊ।
ਆ ਗਿਆ, ਆ ਗਈ।
ਉਹ ਆ ਗਈ, ਉਹ ਆ ਗਈ, ਉਹ ਆ ਗਈ, ਇਹ ਉਹ ਆ ਗਈ।
ਆਇਸ਼ਾ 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 ਆਇਸ਼ਾ
ਤਾਰ ਨਾ ਤੋੜਦੀ।
ਡੰਡਾ ਸਾਰੇ ਤੋੜ।
ਆਇਸ਼ਾ।
ਉਹ ਨਹੀਂ ਨਹੀਂ।
ਆ ਜਾ।
ਪਰੇ ਹੋ ਜਾ।
ਹਾਂ,
ਕਿੱਥੇ ਆ?
ਉਹ ਲੰਘ ਗਈ ਤਾਂ ਇਹ।
ਇਹ ਇਹ ਆ
ਆ ਗਈ, ਇੱਕ ਹੋਰ ਆ ਗਈ।
ਮਾਰੀ।
ਮਾਰਦੀਆਂ ਹਰ ਇੱਕ ਦੇ ਵੱਸ ਦੀ ਗੱਲ ਨਹੀਂ,
ਆ ਲੈ ਲੈ ਮਾਂਜਾ ਮਾਂਜਾ।
ਪੈਂਦਾ ਡੰਡੇ ਨਾਲ ਮਾਰੀ ਨੇ।
ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਨਾ।
ਹਾਂ, ਆ ਕਿੱਥੇ ਕੋਈ ਨਹੀਂ।
ਨਾ ਨਾ,
ਸੁੱਖ ਆ ਤੇਰੇ ਪਿੱਛੇ ਬੈਠੀ ਬਈ, ਪ੍ਰਿੰਟ ਬੈਠੀ।
ਆ ਗਈ, ਆ ਗਈ। ਜੇ ਵੀ ਹੋ ਸੀ ਹੋ ਸੀ।
ਹਾਂ ਹਾਂ, ਪਿੱਛੇ ਪੈਂਦੀ ਬਹੁਤ ਵੱਡੀਆਂ ਪਈਆਂ ਨੇ।
ਆ ਝਾੜੂ ਚੱਕ ਲੈ, ਤੇਰੇ ਲਵੇ ਲੱਗੂ।
ਕਰ ਲੈ ਕੇ ਮੈਂ
ਓਏ ਨਾ ਉਹੀ ਘੁੱਟ ਲੋ।
ਵੇ ਮੁੰਡੇ ਦੇ ਬੜੇ ਨਿਸ਼ਾਨੇ ਨੇ, ਦੇਖ ਲੈ ਹਨਾ।
ਚੱਲ ਬਾਈ।
ਚਲੋ ਯਾਰ, ਠੀਕ ਚਲੋ।
ਹਾਂ ਹਾਂ
ਆ ਗਿਆ ਦੋ ਦੋ ਹੋ ਆ ਗਈਆਂ। ਜੇ ਵੀ ਹੋ ਸੀ ਦੋ। ਇਹ ਹਾਂ ਲੈ,
ਕਰੇ ਕਿਤੇ ਨਾ ਕਿਤੇ।
ਲਾਲ ਲਾਵਾ ਮੈਂ।
ਚੱਲ ਚੱਲ ਚੱਲ। ਹਾਂ ਹਾਂ, ਆ ਗਿਆ ਨਾ।
ਮਾਂਜਾ ਮੇਰੇ ਕੋਲ ਛੋਟਾ ਥੋੜਾ ਹੈ।
ਹਾਂ, ਛੋਟਾ ਹਜੇ ਹੋਰ ਵੱਧ।
ਬਲੌਗ ਬਣ ਗਿਆ ਪੂਰਾ।
ਹੂੰ ਬਈ ਬੰਦੇ ਵੀ ਵੱਡੇ ਵੱਡੇ ਤੇ ਭਰਿੰਡਾ ਵੀ ਬਹੁਤ ਨੇ।
ਇਹਦੀ ਭੈਣ ਦੀ ਟੱਪਦੀ ਹੈ ਫਿਰ। ਟਰਫਣਾ ਨਹੀਂ ਚਾਹੀਦਾ ਸਾਡੇ ਹੁੰਦੇ ਆ। ਪਿੱਛੇ ਆ ਗਈ, ਪਿੱਛੇ।
ਇੱਕ ਹੋਰ ਇੱਧਰ ਪਾਲੀਆਂ ਨੇ। ਆ।
ਲక్ష్ਮਣ ਲక్ష్ਮਣ।
ਇਹ ਆ ਗਈ, ਆ ਗਈ, ਆ ਗਈ।
ਆ ਗਿਆ, ਆ ਗਈ। ਚਲੋ ਯਾਰ, ਬਹੁਤ ਹੋ ਗਿਆ।
ਓ
ਚਲੋ, ਨੱਤਰ ਕੀ ਤੂੜੀ ਕਰਤੀ ਬਾਹਰ।
ਓਏ, ਆ ਰਹੀ ਹੈ ਦੋ, ਆਸੀ ਆਸੀ, ਦੋ ਆਸੀ।
ਮਾਰੋ ਮਾਰੋ ਮਾਰੋ, ਚੱਕੋ। ਤੇ ਤੇਰੇ ਕੋਲ ਮਾਂਜਾ ਛੱਡ ਲਕੜੀ ਦੇਖ ਹੋ ਗਈ।
ਆ ਜਾ।
ਆ ਫੇਰ ਆ ਗਈ, ਇੱਧਰ ਆ ਗਈ, ਹੋ ਗਈ। ਹਾਂ ਸੇ ਹਾਂ ਸੇ ਹਾਂ ਸੇ।
ਅਰੇ ਭਾਈ ਮੈਂ ਥੋੜੇ ਕੇਸ ਕਰਕੇ ਆਉਂਦੇ ਪਿੰਡਾਂ ਨਾਲ।
ਆ ਅੰਦਰ ਹੋਰ ਆ ਗਈਆਂ।
ਉਹ ਵਾਲੀ ਉੱਤੇ।
ਆਸੀ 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 ਹੈ।
ਸੁੱਖ ਆ ਜਾ ਭਾਈ,
ਹਾਂ,
ਏ ਆ ਗਈ।
ਇੱਧਰ ਇੱਧਰ ਆ ਗਈ।
ਬਈ ਸਭ ਤੋਂ ਵੱਧ ਨੰਬਰ,
ਆਇਆ
ਸਭ ਤੋਂ ਵੱਧ ਨੰਬਰ ਸੁੱਖ ਦੇ ਬਣਦੇ ਆ।
ਆ ਲੈ
ਆਇ ਸ਼ਾਵਾ ਆਇ ਸ਼ਾਵਾ ਆਇ ਸ਼ਾਵਾ।
ਰੜਕਾ ਦਾ ਦੇਖਣੇ ਆਪਣੀ ਜਿਹੜਾ ਰੜਕਾ ਦੇਖਿਆ ਪਤਾ ਨਹੀਂ ਕਿੱਦਾਂ ਕਿਵੇਂ
ਕਿੱਦਾਂ ਕਰਦਾ ਰਿਹਾ
ਡਨ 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 ਡਨ।
ਮੇਰਾ ਮੇਰਾ ਸਕਸੈਸਫੁਲ ਆ, ਮੇਰਾ ਸਕਸੈਸਫੁਲ ਹੋ ਗਿਆ ਨਾ, ਮੇਰਾ ਸਕਸੈਸਫੁਲ ਹੋ ਗਿਆ।
ਰੜਕਾ ਵੱਡਾ ਸੁੱਖ ਕੋਲੇ।
ਫੜ ਜਾ ਹਲੇ ਭੈਣ।
ਹੋਇਆ ਵੀ ਇੱਕ ਰਹਿ ਗਈ।
ਆਇ ਸ਼ਾਵਾ ਆਇ ਸ਼ਾਵਾ। ਆਏ ਕਿੰਨੀਆਂ ਕਿੰਨੀਆਂ
ਤੇਰੀ ਭੈਣ ਆ ਗਿਆ।
ਸਾਰੀਆਂ ਹੀ ਠਾ ਤੀਆਂ।
ਲੰਦੇ ਨਹੀਂ ਪੰਗਾ।
ਕੀ ਆਵੇ?
ਆ ਜਾ।
ਛੇੜ ਲਿਆ ਭਰਿੰਡਾ ਦਾ ਛੱਤਾ।
ਬਈ ਉਹ ਕਹਿੰਦੇ ਨਹੀਂ ਹੁੰਦੇ ਆ ਕਿ ਛੇੜ ਕੇ ਭਰਿੰਡ ਰੰਗੀਆਂ ਕਿੱਥੇ ਜਾਏਗਾ, ਚੱਲ ਆਪਾਂ ਗਾਹਾਂ ਤਾਂ ਕਾਹਨੂੰ ਕਹਿਣਾ, ਉਹ ਗੱਲ ਹੋ ਗਈ। ਵੀਡੀਓ ਬਣਾਉਂਦੇ ਬਣਾਉਂਦਿਆਂ ਨੇ ਇਹਨਾਂ ਨੇ ਬਈ ਭਰਿੰਡਾਂ ਛੇੜਤੀਆਂ। ਹੁਣ ਇਹਨਾਂ ਨੇ ਮਾਰੀਆਂ ਵੀ ਬਹੁਤ ਬਾਈ, ਸੁੱਖ, ਮਨੀ, ਜੇਪੀ, ਇਹਨਾਂ ਨੇ ਬਹੁਤ ਭਰਿੰਡਾਂ ਮਾਰੀਆਂ, ਜ਼ਿਆਦੇ ਸੁੱਖ ਨੇ ਤੇ ਮਨੀ ਨੇ ਮਾਰੀਆਂ। ਤੇ ਆ ਹੁਣ
ਲੈ ਵੀ ਸਫਾਈ ਕਰ, ਸਫਾਈ ਮਨੀ ਹੁਣ ਸਫਾਈ ਕਰ ਰਿਹਾ।
ਹੁਣ ਮਨੀ ਲੱਗ ਗਿਆ ਝਾੜੂ ਲਾਉਣ।
ਜਾਗਣਾ ਆ ਸੁੱਖਾ ਬਾਈ
ਹੂੰ ਹੁਣ ਹੁਣ ਕਰਤਾ ਗਰਦ ਗਵਾਰ ਬਾਈ, ਹੁਣ ਕੁਛ ਦਿਖਦਾ ਨਹੀਂ। ਹੁਣ ਅੱਗੇ ਦਿਖਾਉਂਦੇ ਆ ਕੀ ਬਣਾਉਣਗੇ, ਕੀ ਚਲਾਉਣ, ਭਰਿੰਡਾ ਠਾਉਣਗੇ ਜਾਂ ਫਿਰ ਮਖਿਆਲ ਠਾਉਣਗੇ, ਇਹਨਾਂ ਦਾ ਕੋਈ ਪਤਾ ਨਹੀਂ। ਵੀਡੀਓ ਬਣਾਉਂਦੇ ਬਣਾਉਂਦੇ ਕੁਛ ਹੋਰ ਹੀ ਕਰਨ ਲੱਗ ਗਏ, ਵੀਡੀਓ ਵਿਚਾਲੀ ਪਈ ਆ।
ਵੇਚ ਦਿੰਦੀਆਂ ਨਸ਼ਾ ਵੇਚ ਦਿੰਦੇ ਇਹ।
ਅੱਛੇ ਨਸ਼ਾ ਵੇਚ ਕੇ ਦੇ।
ਲੈ ਪ੍ਰਿੰਟ ਰੇ
ਕਰ
ਹਾਏ ਵੇ ਹਾਏ ਹਾਏ, ਕਿਵੇਂ ਅੱਗ ਲਾਉਣ ਨੂੰ ਜਾਂਦਾ ਹੈ ਪਾਪੀ।
ਪਰੇ ਹੋ ਜਾ, ਪਰੇ ਪਰੇ।
ਸੁੱਖ ਅੱਜ ਪੁੰਨ ਕਰ ਰਿਹਾ ਕਿ ਪਾਪ ਕਰ ਰਿਹਾ?
ਪਾਪੀਆ, ਕਿੱਥੋਂ ਬਚਣਾ ਤੂੰ?
ਨਸ਼ਾ ਵੇਚ ਦਿੰਦੀ ਹੈ, ਮੈਂ ਘਰ ਫੂਕ ਦੇਣਾ ਤੇ।
ਆਹ ਦਾਰੂ ਲੱਗ ਲੱਗੀ।
ਹਾਂ, ਇਹ
ਹਾਏ ਹਾਏ ਸੁੱਖ,
ਇਹ ਭਾਈ ਨੂੰ ਨਸ਼ਾ ਵੇਚਣੋਂ ਨਹੀਂ ਹਟਦੀਆਂ ਇਹ।
ਇਹ ਉੱਤੇ ਦੀ
ਹਟ ਗਈਆਂ ਨਾ
ਜਿਹੜੇ ਹਿਸਾਬ ਨਾਲ ਤੂੰ ਅੱਗ ਲਾਈ ਫਿਰਦਾ ਨਾ, ਨਾਲ ਰੈੱਡ ਡਾਲਰ ਮਾਰੂ ਮੇਰੀ ਵੀਡੀਓ ਇਹ।
ਯਾਰ। ਵਿੱਚ ਵਿੱਚ ਉਹ ਸੈਟਲੀ ਕਰਾ।
ਦੇਖ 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 ਦੇਖ, ਇਹ ਪ੍ਰਕਿਰਤੀ ਨਾਲ ਛੇੜਛਾੜ ਕਰ ਰਿਹਾ ਇਹ।
ਮੈਂ ਦੁਸ਼ਮਣ ਬਣ ਗਿਆ।
ਪ੍ਰਕਿਰਤੀ ਪ੍ਰਕਿਰਤੀ ਹਾਏ ਹਾਏ ਵੇ ਕਿਵੇਂ ਜਲਾਉਣਾ।
ਹਾਏ ਹਾਏ ਹਾਏ,
ਹਾਏ ਹਾਏ ਭੰਗ ਆਏ ਵਿਚਾਰੀਆਂ ਨੇ। ਹਾਏ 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 ਵੇ ਸੁੱਖ।
ਚੱਲ ਜਾ।
ਬੁਰਾ।
ਇਹ ਪ੍- ਇਹ ਪ੍ਰਿੰਟਾਂ ਦਾ ਪਾਪਾ,
ਪ੍ਰਿੰਟ ਨੂੰ ਪ੍ਰਿੰਟ ਚਿੰਬੜ ਗਿਆ
ਪ੍ਰਿੰਟਾਂ ਦਾ ਪਾਪਾ।
ਇਧਰ ਆ। ਮਨੀ ਨੂੰ ਮਨੀ ਨੂੰ ਮਾੜਾ ਅੱਗੇ ਨੂੰ ਕਰ ਦੇ ਸੁੱਖਾ।
ਹਲੇਲੂਇਆ, ਬਿਸਮਿਲ੍ਲਾ ਦੀ ਬਰਕਤ।
ਆ ਪ੍ਰਿੰਟ ਅੰਦਰ ਖੜੀ ਆ।
ਤੇ ਹੁਣ ਮੈਂ ਬਚਾਉਣ ਲੱਗਾ, ਮੈਂ ਲਾਉਣ ਲੱਗਾ ਆ।
ਤੂੰ ਸੁੱਟ ਕੇ ਹੋਰ ਪੱਕੂ ਤੋਂ ਘਰੇ ਵਾਲੀ ਪਾ ਦੇਂਗੇ।
ਗੇਟ ਖੋਲ ਕੇ ਰੱਖੋ ਬਈ, ਅੰਦਰ ਵੜੂੰਗਾ।
ਜਾਲੀ ਵੀ ਦੀ ਖੁੱਦੀ ਨਾ
ਸਾਰੀਆਂ ਪ੍ਰਿੰਟਾਂ ਅੰਦਰ ਕਰ ਦੋ। ਹਾਏ ਕਿੰਨੀਆਂ ਨਿਕਲ
ਹੈ।
ਮੈਨੂੰ ਲੱਗਦਾ ਮੈਂ ਕਮੀਜ਼
ਪਰੇ ਭੱਜ ਜਾ, ਭੱਜ ਦੇ
ਆ ਆ ਗਈਆਂ, ਆ ਗਈਆਂ ਓਏ, ਆ ਗਈਆਂ ਦੋ ਤਿੰਨ।
ਹਾਂ, ਹੁਣ ਤੇਰੀ ਵਾਰੀ ਆ ਹਨਾ, ਤੂੰ ਰਹਿ ਗਿਆ ਸੀ। ਹਾਏ
ਤੁਹਾਡੀ ਪਾਣ ਉੱਤੀ ਡੇਗਦਾ ਸਾਰਾ ਕਸਾ।
ਤੇਰੀ ਭਾਈ
ਮਨੀ ਰਹਿਣ ਦੇ।
ਹੂੰ,
ਇੱਥੇ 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 ਮਨੀ ਮਨੀ ਇੱਥੇ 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 ਆ।
ਆਹ ਬਾਹਰ ਲਾ ਲਓ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਫੂਕ ਦੇ ਯਾਰ।
ਤੇਰੀ ਐਂਟਰੀ ਆ।
ਆ ਵਿੱਚ ਉਹ ਰੇਂਜ ਆ ਗਈ।
ਉਹ ਤਾਂ ਕੋਈ ਨਾ ਪੂਰਾ
ਚੱਲ ਕੋਈ ਗੱਲ, ਉਹ ਤਾਂ ਘਰੇ ਕੁੱਤੇ ਬਿੱਲੇ ਹੁੰਦੇ ਨੇ।
ਮਾਈਕ ਦੇ ਇਹਨੂੰ, ਮਾਈਕ ਦੇ।
ਪੂਰਾ ਕਤੀਰ ਜਾਏ ਸਾਲਾ ਦਾ ਇਹਦੇ ਕਿੰਨੇ
ਮੈਂ ਤਾਂ ਐਵੇਂ ਹੀ ਆ। ਇਹਨਾਂ ਨੂੰ ਕਹਾ ਉਧਰ ਲੈ ਕੇ ਜਾਇਆ ਕਰੋ, ਪਹਿਲਾਂ ਹੀ ਉਧਰ ਲੈ ਜਾਂਦੇ ਸੀ।
ਲੈ ਲੈ
ਗਾਣੇ ਕੋਈ ਕੋਈ ਨਾ ਮਿਲਕ ਕੋਲ ਹੈ।
ਜੇ ਇਹਨੂੰ ਬਾਹਰ ਬਿਠਾ ਦੇ ਫਿਰ ਨਹੀਂ ਯਾਰ, ਸੋਹਣ ਲੱਗਦਾ ਦੋਨੋਂ।
ਹੋਰ ਬਾਰੇ
ਗੋਦੀ ਚੱਕ ਕੇ ਬਿਠਾ ਦੇ ਚਰਨੋਂ, ਬਿਠਾ ਦੇ ਗੋਦੀ ਚੱਕ ਕੇ ਬਾਹਰ।
ਉਹਦਾ ਦੇ ਚਾਰ ਨੂੰ ਤਾਂ ਡਾਇਲੌਗ ਬੋਲੀ
ਨਹੀਂ, ਮੈਂ ਇਹ ਕਹਿੰਦੀ
ਕੀ ਆ?
ਮਾਈਕ ਦੇ ਦੇ।
ਜੇ ਬਾਹਰ ਬੰਨ ਦੇ ਤਾਂ ਸਾਹਮਣੇ ਫੇਰ ਨਹੀਂ ਭੌਂਕਦਾ ਕੋਈ।
ਹਾਂ,
ਉਹਨੂੰ ਛੇੜੋ ਨਾ, ਤੋਂ ਪਰੇ ਰਹੋ ਬਸ, ਆਪੇ ਉਹਨੂੰ ਕੁਛ ਨਹੀਂ ਹੁੰਦਾ।
ਮੇ ਮੇ ਮੇਰਾ ਤਾਂ ਨਹੀਂ ਹੈਗਾ
ਚੱਲ ਹੁਣ ਬਾਅਦ ਚੱਕਰੀ
ਮੈਂ ਕਿੰਨੀ ਵਾਰ ਕਿਹਾ ਸੀਗਾ ਵੀ ਐਂ ਬੋਲ ਦੋ ਵੀ ਵਿਆਹ ਤਾਂ ਮੈਂ ਉਦੋਂ ਹੀ ਕਰਾਉਂਗਾ, ਇਹਨਾਂ ਨੇ ਬੋਲਿਆ ਨਹੀਂ।
ਹੁਣ। ਹੋਰ।
ਉਹ ਹੁਣ ਬੋਲ ਦੂੰ।
ਮੇਰੇ ਡਾਇਲੌਗ ਤੋਂ ਬਾਅਦ ਵਾਲੇ ਤੁਸੀਂ ਬੋਲ ਗਏ, ਪਹਿਲਾਂ ਮੇਰਾ ਸੀ ਫਿਰ ਤੁਹਾਡਾ।
ਨਹੀਂ, ਉਹ ਫਿਰ ਮੈਨੂੰ ਵੀ ਕਿਹਾ ਸੀ ਤੂੰ ਕਹਿ ਸਕਦੀ, ਚਲ ਕੋਈ ਗੱਲ ਨਹੀਂ।
ਆ ਹੈਗੇ ਨੇ ਤੇਰੇ ਕੋਲੇ? ਖੋਲੀ।
ਮਾਂ ਕੈਮਰਾ ਕਹਿ
ਇਹ ਆਸਨ ਰੱਖੀ।
ਖੜ ਜਾ, ਇਹ ਦੇਖ ਹੈਗਾ।
ਭਾਬੀ, ਤੂੰ ਫਿਕਰ ਨਾ ਕਰ।
ਖੜ ਜਾ ਇੱਕ ਮਿੰਟ, ਆ ਹੈਗਾ ਤੇਰੇ ਕੋਲ ਦੂਸਰਾ?
ਓਏ, ਮੇਰਾ ਸੀਨ ਲੈ ਲਾ। ਓਏ ਯਾਰ, ਖੜ ਜਾ।
ਹੈਲੋ, ਉਹ ਮੇਰੇ ਵਾਲੀ ਸਿਪ ਕੱਢੀ ਐ ਐਤਕੀ?
ਮੈਂ
ਕੱਢੀ ਹੋਣੀ ਜਦੋਂ ਆਪਾਂ ਬੰਦੇ ਨਹੀਂ ਕਰੀ ਹਨਾ।
ਮੈਂ ਮੈਂ ਨਹੀਂ ਘਾਬਰਿਆ ਖੜਾ ਹੈਗਾ ਹੈ।
ਚੈੱਕ ਕਰ ਯਾਰ ਫਿਰ ਉਹਨੂੰ ਅੱਜ ਮੈਂ ਨਾਲੇ ਲੈ ਰਿਹਾ ਹੋਇਆ।
ਉਹਦੇ ਡਾਇਲੌਗ ਡਾਇਲੌਗ ਹੇਠ ਉੱਤੇ ਹੋ ਗਏ। ਹੁਣ ਉਹ ਇੱਕ
ਤੂੰ ਇੱਕ ਵਾਰ ਆ ਤਾਂ ਕਰ
ਜਾਂ ਭੱਜ ਭੱਜ
ਵਿੱਚ ਕੁੱਤਾ ਭੌਂਕ ਪਿਆ,
ਲੈ ਡਾਇਲੋਗ।
ਭੱਜ, ਫਿਰ ਉਹ ਬੋਲੂ।
ਹੁਣ ਉਹਨੂੰ ਬਹਾਨਾ ਮਿਲ ਗਿਆ।
ਜਾਂ ਭੱਜ, ਕੰਮ ਤੇ ਜ਼ੋਰ ਦਿਓ।
ਆਈ ਕਰੋ ਤੈਂ ਕਿਤੇ ਲੈ ਡਾਇਲੋਗ।
ਸਾਡੇ ਸਾਰੇ ਨਾ ਛੱਡੀ।
ਭਾਬੀ, ਮੈਂ ਤੁਹਾਡੇ ਸਾਰੇ ਨਹੀਂ ਛੱਡਦਾ, ਜੋ ਕੁਛ ਕਰਨਾ ਮੈਂ ਆਪ ਹੀ ਕਰ ਲੂੰਗਾ।
ਚੰਗਾ ਕਰ ਦੂੰਗਾ।
ਨਾਲੇ ਜਦ ਮੈਂ ਵਿਆਹ ਤਾਂ ਉਸਨੇ ਨਹੀਂ।
ਵਿਆਹ ਤਾਂ ਮੈਂ ਉਸੇ ਨਹੀਂ ਕਰੂੰ।
ਆ ਜਾ।
ਆ ਹੈਗਾ ਦੇਖ ਜਿਹੜਾ ਤਾਂ।
ਓਏ ਚੱਲ, ਕੋਈ ਨੀ, ਚੱਲ ਮੇਰਾ ਸੀਨ ਲੈ ਲਈ ਸੀਨ
ਉਹ ਤੁਹਾਡੇ ਨਾਲ ਕਿ ਜਵਾਕੜੀ ਆ।
ਮੇਰਾ ਮੇਰਾ
ਹਾਂ ਸਹੀ ਹੈ, ਐਂ ਹੁੰਦਾ ਹੈ।
ਫਿਰ ਪੋਤੜੇ ਦਾ ਫਿਰ ਪੋਤੜੀ
ਨਾ ਉਹ ਕਹਿ ਰਹੀ
ਕਿਆ ਕਰਨਾ
ਬਣਨਗੇ ਇਹਦੇ, ਹੁਣ ਇਹ ਕੀ ਉੱਠ ਕੇ ਜਾਇਆ ਕਰੂ।
ਚੱਲ ਚੱਲ ਚੱਲ।
ਕੀ ਲੈਣਾ ਹੁਣ ਮੈਨੂੰ ਦੱਸ ਦੇ।
ਮੇਰਾ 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 ਸੀਨ।
ਮੈਂ ਇੱਕ
ਮੈਂ ਕਿਹਾ ਭਾਬੀ, ਤੂੰ ਫਿਕਰ ਨਾ ਕਰ, ਮੈਂ ਸਾਰਾ ਕੁਝ ਆਪ ਹੀ ਕਰ ਲੂੰ।
ਤੇਰਾ ਇਕੱਲੇ ਦਾ?
ਮੈਂ ਫਿਕਰ ਕਾਹਤੋਂ ਨਾ, ਮੈਨੂੰ ਕਾਹਦੀ ਫਿਕਰ ਹੈ?
ਉਹ ਤੂੰ ਉਹ ਨਹੀਂ ਕਹਦਾ ਵੀ ਮੈਂ ਨਹੀਂ ਉਹ ਕਰਦੀ।
ਰੈਡੀ?
ਤੁਸੀਂ ਕੀ ਲੈਣਾ ਭਾਬੀ? ਮੈਂ ਆਪੇ ਸੰਭੂਗਾ।
ਨਾ ਭਾਬੀ, ਤੂੰ ਫਿਕਰ ਤੂੰ ਫਿਕਰ ਨਾ ਕਰ।
ਮੈਂ ਹਾਂ, ਫਿਕਰ ਨਾ ਕਹੀਂ, ਪਹਿਲਾਂ ਕਹਿ ਗਿਆ ਪੁੱਤ, ਤੂੰ ਬਾਰ-ਬਾਰ ਨਾ ਉਹ ਗੱਲ ਕਿਹਾ।
ਉਹ ਮੈਂ ਚੱਲ
ਤੁਸੀਂ ਕੀ ਲੈਣਾ?
ਚੱਲ ਦੁਬਾਰਾ ਦੁਬਾਰਾ ਦੁਬਾਰਾ।
ਚਾਹੇ ਕੁਝ ਵੀ ਹੋ ਜਾਏ ਵਿਆਹ, ਇਹ ਦੁਬਾਰਾ ਐਂਡ ਆਏ ਬੋਲਦੇ, ਚਾਹੇ ਕੁਝ ਵੀ ਹੋ ਜਾਏ ਵਿਆਹ ਤਾਂ ਮੈਂ ਉਹਦੇ ਨਾਲ ਹੀ ਕਰਾਉਂਗਾ। ਫਿਰ ਮੈਂ ਉਵੇਂ ਬੋਲਣਾ ਡਾਇਲੋਗ, ਇਹ ਤੁਸੀਂ ਬੋਲਣਾ ਨਹੀਂ।
ਚੱਲ ਚੱਲ ਸੱਤ
ਆ ਲਓ।
ਸਾਰਾ
ਬਾਲ ਨੂੰ ਭੁੱਲਦਾ ਨਹੀਂ ਹੁੰਦਾ ਹੈਗਾ, ਸਾਂਭਣਾ ਹੁੰਦਾ।
ਸਾਰਾ
ਤੂੰ ਰੱਖ। ਮੈਂ ਕਿਹਾ ਮੈਂ ਤਾਂ ਮੇਰੇ ਬਾਰੇ ਬਹੁਤ
ਚਾਹੇ ਕੁਝ ਵੀ ਹੋ ਜਾਏ ਵਿਆਹ ਤਾਂ ਕਹਿੰਦੇ ਮੈਂ ਉਹਦੇ ਨਾਲ ਹੀ ਕਰਾਉਂਗਾ।
ਹੁਣ ਡਾਇਲੋਗ ਸਾਰਾ ਦੁਬਾਰੇ ਕਰਨੀ ਕਰਨਾ ਹੈ
ਹਾਂ ਹਾਂ, ਸਾਰਾ ਬਾਰੇ ਕਰ।
ਇੱਕ ਆਹ ਸੂਸਨੀ, ਤੁਸੀਂ ਜਾਣਦੇ ਹੋਣੇ ਤਾਂ ਉਹ ਤਾਂ ਉਹ ਤਾਂ ਇਹਦਾ ਨਾਂ ਗਗਨ ਹੈ, ਉਹ ਸੂਸਨੀ ਵੀ ਕਹਿੰਦੇ ਨੇ ਇਹਨੂੰ।
ਆ ਬਾਹਰ ਨੇ ਫਿਰ ਸਾਰੇ। ਫਿਰ ਤੂੰ ਮਾਈਕ ਲਾ ਸਾਰਾ। ਬਾਅਦ ਚ ਲੋੜ ਕਿਉਂ ਨਹੀਂ ਯਾਰ?
ਓ ਯਾਰ, ਆਜ ਬੋਲਾ ਉਹਦੇ ਕੱਟੀ ਜਾਂਦੇ।
ਇੰਡਸਟਰੀ ਦੇ ਵਿੱਚ ਤਾਂ ਸੂਸਨੀ ਕਹਿੰਦੇ ਆ।
ਯਾਰ ਤੂੰ ਮੰਨ ਲਈ ਨਹੀਂ,
ਹਾਂ, ਸੂਸਨੀ ਕਿਆ ਕੰਮ ਤੈਨੂੰ ਕੀ ਕਹਿੰਦੇ?
ਕਿਵੇਂ?
ਸੂਸਨੀ ਵੀ ਕਹਿੰਦੇ ਆ।
ਮੰਨ ਲਈ ਨਹੀਂ, ਕਿਉਂ ਖਰਾਬ ਕਰਨਾ?
ਕਿਸੇ ਦੀ ਨਹੀਂ ਬਣਦੀ ਨਾ ਜੁੜੇ ਕਰਨਾ ਆ ਜਾਂਦੀ।
ਇਹ ਸੂਸਨੀ ਹੈ, ਇਹ ਪ੍ਰੀਤ ਹੈ,
ਪ੍ਰੀਤ ਗੁੱਲਰੀਆਂ।
ਜਿਹਦੇ ਕੰਨ ਜੁੜੇ ਉਹਨਾਂ ਕਿਸੇ ਦੀ ਮੈਚਿੰਗ ਨਹੀਂ ਹੁੰਦੀ
ਪ੍ਰੀਤ ਕੁਲਰੀਆਂ। ਜਾਣਦੇ ਤੁਸੀਂ ਸਾਰੇ
ਪਿੰਡ ਦਾ ਨਾਮ ਜ਼ਰੂਰੀ ਹੈ।
ਜਿਵੇਂ ਆਹ ਸਾਡੀ ਜੁੜੇ ਮੇਰੇ।
ਹਾਂ, ਜਾਣਦੇ ਨੇ। ਇੰਨੀ ਤਾਂ ਫੇਸ ਵੈਲਿਊ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਣੀ ਹੋਈ ਹੈ।
ਆ
ਕਿੱਥੇ ਵੀ ਬੱਸ 'ਚ, ਜਿੱਥੇ ਵੀ ਅੱਡੇ ਤੇ ਜਾਂਦੇ ਆ
ਹੈਗੇ ਹੈਗੇ
ਇਹ ਵੀ ਲੈ ਲੈ।
ਚਲੋ ਯਾਰ, ਦੁਬਾਰਾ
ਤਾਂ ਕੋਈ ਨਾ ਕੋਈ ਪਹਿਚਾਣ ਹੀ ਲੈਂਦਾ ਹੈਗਾ।
ਬਿਲਕੁਲ, ਬਹੁਤ ਵਧੀਆ ਕਰ।
ਚਲੋ। ਮਾਤਾ, ਕੰਨ ਫੇਰ ਜੋੜ ਲਈ ਫੇਰ ਦੀ ਨੇ। ਹੁਣ ਕੰਮ ਕਰ ਲਓ ਯਾਰ, ਦੂਜਾ ਸੀਨ ਵੀ ਨਹੀਂ ਕਰਿਆ ਅਜੇ।
ਚੱਲ ਰੈਡੀ। ਅੱਗੇ ਉਹ ਮਾੜਾ ਮਨੀ ਤੇ ਇੱਥੇ ਜੇ ਮਾਤਾ। ਓਕੇ, ਤੂੰ ਰੈਡੀ?
ਮਨੀ ਤਾਂ ਧੱਕੇ ਵੀ ਜਾਂਦਾ।
ਹੋਰ
ਥੋੜਾ ਪਿੱਛੋਂ ਆਇਆ ਮਾਤਾ, ਮਾ ਥੋੜਾ ਇੱਥੋਂ ਜਿਹਾ ਜੀ ਬਸ।
ਬਾਅਦ ਜਦੋਂ ਐਂਟਰੀ ਕਿੱਥੇ ਹੋਊਗੀ ਉੱਥੇ ਦੱਸ ਦੇ, ਉੱਥੋਂ ਬੋਲੂਗੀ ਇਹ।
ਉੱਥੇ ਸਾਂਝ ਜਾ ਕੇ ਬੋਲ।
ਨਹੀਂ। ਚੱਲ
ਸਟਾਰਟ।
ਅਸੀਂ ਨਹੀਂ ਜਾਂਦੇ ਤੇਰੇ ਕੰਜਰ ਕੋ। ਹਾਂ, ਉਹ ਰਹਿ ਗਿਆ ਮੇਰਾ ਕਿੱਤਾ।
ਚੱਲ ਚੱਲ ਚੱਲ
ਕੰਜਰ ਕੀ ਤਰ੍ਹਾਂ ਕਿਧਰ?
ਕੰਜਰ ਕਿੱਤਾ ਰਹਿ ਗਿਆ।
ਚੱਲ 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 ਚੱਲ
ਉਹ ਮੇਰਾ ਉਹਦੇ ਨਾਲ ਜੁੜਨਾ ਨਹੀਂ ਨਾ।
ਹੈਲੋ, ਹਾਂਜੀ ਵੀਰੇ, ਕਰਦਾ ਮੈਂ ਤੇਰੇ ਹੀ ਕਰ ਲਾਂ ਵੀਰੇ। ਦੇ ਚਲ ਕੋਈ ਨੀ।
ਲਾਸਟ ਹੈ ਵੀ ਗੱਲ।
ਚੱਲ।
ਰੈਡੀ?
ਓਕੇ।
ਆ ਤੇਰਾ ਛਿੱਕ ਮਾਰਤੀ।
ਚੱਲ।
ਸਟਾਰਟ।
ਪਰਵਾਹ ਨਹੀਂ ਹੈਗੀ ਕਿਸੇ ਦੀ। ਨਾਲੇ ਗੱਲ ਸੁਣ ਲੈ ਮੇਰੀ, ਅਸੀਂ ਨਹੀਂ ਜਾਂਦੇ ਤੇਰੇ ਕੰਜਰ ਕੰਮਾਂ 'ਚ, ਲੈ ਜਾ ਜਿਹਨੂੰ ਲਿਜਾਣਾ ਹੈਗਾ।
ਮਾਂ, ਤੁਸੀਂ ਨਹੀਂ ਜਾਣਾ ਨਾ ਜਾਇਓ। ਨਾਲੇ ਮੇਰੇ ਕੋਲੇ ਮੇਰੀ ਜ਼ਮੀਨ ਹੈਗੀ ਆ, ਨਾਲੇ ਮੇਰੇ ਕੋਲੇ ਨੌਕਰੀ ਹੈ। ਜੇ ਜ਼ਮੀਨ ਵੀ ਨਹੀਂ ਦੇਵੋਗੇ, ਮੈਂ ਉਹਦੇ ਸਹਾਰੇ ਉਹਨੂੰ ਪਾਲ ਲੂੰਗਾ।
ਅੱਛਾ ਬੇ, ਤੂੰ ਐਡਾ ਵੱਡਾ ਹੋ ਗਿਆ ਜਿਹੜਾ ਮਾਂ ਨਾਲ ਜ਼ਬਾਨ ਲੜਾਉਣਾ ਹੈ। ਨਾਲੇ ਇੱਕ ਹੋਰ ਸੁਣ ਲੈ, ਪਹਿਲਾਂ ਤਾਂ ਮੈਂ ਚੁੱਪ ਕਰ ਗਈ ਸੀ, ਮਸਾਂ ਮੰਨੀ ਸੀ ਵੀ ਚੱਲ ਗਰੀਬ ਹੈ, ਗਰੀਬ ਵਾਲੀ ਵੀ ਗੱਲ ਛੱਡਤੀ ਵੇ। ਹੁਣ ਤੂੰ ਉਹ ਲੁੰਜਲੀਆਂ ਲੱਤਾਂ ਵਾਲੀ ਲਿਆਏਂਗਾ ਘਰੇ ਹੈ?
ਜਿਹੋ ਜਿਹੀ ਵੀ ਹੈਗੀ ਆ ਨਾ ਮਾਂ, ਮੇਰੇ ਲਈ ਠੀਕ ਆ, ਜ਼ਿਆਦੇ ਨਾ ਬੋਲੋ।
ਮਣੀ, ਕਮਾਲ ਹੋ ਗਈ ਤੇਰੀ, ਮਾੜਾ ਮੋਟਾ ਅੱਗੇ ਬਾਰੇ ਵੀ ਸੋਚ ਲੈ, ਉਹਦੇ ਨਾਲ ਕਿੱਥੋਂ ਜ਼ਿੰਦਗੀ ਕੱਢ ਲੇਗਾ ਤੂੰ?
ਕੱਟ।
ਮੈਂ ਕਹਿ- ਮੈਂ ਕਹਿੰਦੀ ਹਾਂ ਪਤਾ
ਮਨੀ, ਮਨੀ, ਤੁਹਾਡੀ ਗੱਲ ਤੁਹਾਡੇ ਤੇ ਰੱਖਾਂਗੇ।
ਅ, ਮੈਂ ਇਹ ਇਹ ਤੋਂ ਬਾਅਦ ਮੈਂ ਬੋਲੂ, ਪਤਾ ਤਾਂ ਉਦੋਂ ਲੱਗੂ ਜਦੋਂ ਭਣੋ ਦੇ ਪੋਤੜੇ ਧੋਤੇ।
ਮਨੀ, ਕਮਾਲ ਹੋ ਗਈ ਤੇਰੀ।
ਮਨੀ ਦੇਖ, ਪਾਲ ਲੂ ਵਾਲਾ ਡਾਇਲੌਗ ਗਲਤ ਆ ਯਾਰ।
ਕਿਹੜਾ?
ਮੈਂ ਆਪੇ ਪਾਲ ਲੂ, ਮੈਂ ਜਵਾਕ ਨਹੀਂ।
ਹਾਂ ਪਾ ਨਹੀਂ ਨਹੀਂ
ਉਹ ਯਾਰ ਪਾਲ ਨੂੰ ਚਾਹੇ ਜੋ ਮੈਟਰ ਹੁੰਦਾ, ਉਹ ਚ ਕੁਝ ਨਹੀਂ ਹੁੰਦਾ ਪਾਲਣ ਵਾਲਾ ਐਡਾ ਕੁਝ।
ਮਨੀ ਯਾਰ ਨਹੀਂ ਸੋਹਣੀ ਲੱਗਦੀ ਯਾਰ, ਸਾਂਭ ਲੂ।
ਹਾਂ ਉਹਨੂੰ ਹਾਂ ਪਾਲਣਾ ਤਾਂ ਹੁੰਦਾ ਬੱਚੇ ਨੂੰ ਵਾਲਾ।
ਚੱਲ ਕੋਈ ਨੀ।
ਹਾਂ, ਠੀਕ ਹੈ।
ਹਾਂ
ਮੈਂ ਆਪੇ ਸਾਂਭ ਲੂੰਗਾ। ਉਹ ਚੀਜ਼ ਉਹ ਥੋੜਾ ਚੇਂਜ ਕਰ ਲਾ ਉਹਨੂੰ।
ਫਿਰ ਹੁਣ ਬੋਲਣਾ ਹੈ?
ਮੈਂ ਕਿੱਥੇ ਬੋਲਦਾ?
ਬੋਲਿਆ।
ਸਟਾਰਟਿੰਗ ਦੇ
ਹਾਂ
ਨਾ, ਤੁਸੀਂ ਬੋਲੋ ਪਹਿਲਾਂ ਜੀ, ਹੁਣ ਆਪਦਾ ਸੈੱਟ ਕਰੋ ਪਹਿਲਾਂ।
ਕਰ ਦੇ, ਕਿੱਥੇ ਕੀ ਬੋਲੇ?
ਬੋਲਿਆ ਫਿਰ ਪਾਲ ਲੂੰਗਾ, ਬਾਕੀ ਤੇਰੀ ਮਰਜ਼ੀ ਹੈ। ਆ ਦੇਖੋ ਜਦ ਸੁੱਖ ਜਾਦੂ ਕਰਕੇ ਦਿਖਾ ਰਿਹਾ।
ਸਾਡੇ ਨਾਲ ਭੂਤ ਆ ਗਈ ਸੀਗੀ, ਹੁਣ ਜਾਦੂ ਵਗ ਗਿਆ ਹੁਣ।
ਜਾਦੂ ਆ ਗਿਆ।
ਵਗ ਗਿਆ।
ਗਗਨ ਤੇ ਸੁੱਖ ਜਾਦੂ ਕਰ ਰਹੇ ਨੇ ਅੰਦਰ ਤੇ ਇੱਧਰ ਕਰਨਾ ਮਾਸੀ ਨੇ ਉਹ ਮਤਲਬ ਕਿ ਪੰਜਾਬੀ ਚ ਕਹਿੰਦੇ ਨੇ ਵੀ ਜੁੰਡੇ ਖਿਲਾਰੇ ਹੋਏ ਨੇ।
ਆਪਣਾ ਕੋਲ
ਜਿੰਡੇ ਖਲਾਰੇ ਬਈ, ਕੇਸੀ ਨਾ ਕੇ ਆਈਆਂ। ਮਨੀ ਇੰਨਾ ਵੀ ਟਾਈਮ ਨਹੀਂ ਦਿੰਦਾ ਬੰਦਾ ਕੇਸ ਸਕਾ ਲੈ। ਨਾਲੇ ਇੱਥੇ ਹੀ ਸੀਗੀ ਮੈਂ ਲੈ ਰਹੀ ਸੀ, ਆਖਿਆ ਵੀ ਦਸ ਕੁ ਮਿੰਟ ਕੇਸ ਸਕਾ ਲਾ, ਨਾ ਜੀ ਅੱਧੀ ਪੇਮੈਂਟ ਪਾਉ, ਮੈਂ ਕਿਹਾ ਨਾ ਪਾਈ, ਫਿਰ ਲੜ ਪਿਆ।
ਠੀਕ ਹੈ।
ਹੁਣ ਮੈਂ ਘਰ ਨੂੰ ਜਾਂਦੀ ਆ, ਵੀਡੀਓ ਨਹੀਂ ਕਰਾਉਂਦੀ।
ਆ ਪ੍ਰੀਤ ਵੀ ਮਤਲਬ ਕਿ ਪੰਜਾਬੀ ਚ ਕਹਿੰਦੀ ਆਪਾਂ ਜੁੰਡੇ ਇਹ ਹੀ ਬਾਹ ਕੇ ਹਟੇ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਨੇ?
ਉਹ ਮੈਨੂੰ ਦੇਖ ਕੇ ਬੋਲ ਲੈ।
ਅੱਜ ਅਸੀਂ ਫਸਟ
ਇਹ
ਜਿਹੜੇ ਹਿਸਾਬ ਨਾਲ ਤੂੰ ਆਈ ਨਾ,
ਟਾਈਮ ਹੀ ਆ।
ਅਹ, ਤੇ
ਤੇਰਾ ਅੱਧੀ ਦਾ ਵੀ ਨਹੀਂ ਹੱਥ।
ਇਹ ਹੈ ਚਰਨੋ, ਇਹ ਤੁਹਾਨੂੰ ਪਤਾ ਹੈ ਚਾਵਰ ਚਾਵਰ ਪਰੌਂਠੇ ਖਾ ਰਹੀ ਹੈ।
ਵੇ ਚਬਰ ਚਬਰ ਪਰੌਂਠੇ ਖਾ ਰਹੀ।
ਕਿੰਨੇ ਖਾ ਗਏ? ਪੰਜ?
ਦੂਜਾ ਹੈ, ਦੋ ਹੋਰ ਖਾਊਂ।
ਉਹ ਝੂਠ ਦੇਗਾ। ਚਾਰ ਤਾਂ ਪਹਿਲਾਂ ਲੈ ਕੇ ਆਏ ਸੀਗੇ, ਦੋ ਹੋਰ ਲਿਆਂਦੇ, ਫਿਰ ਛੇ ਹੋ ਗਏ।
ਹਾਂ, ਫਿਰ ਦੋ ਹੋਰ ਖਾਊਂਗੀ।
ਪੰਜ ਪਹਿਲਾਂ ਖਾ ਕੇ ਛੇਵਾਂ ਚੱਲੀ ਜਾਂਦਾ।
ਦੋ ਹੋਰ ਖਾਊਂਗੀ।
ਦੋ ਹੋਰ, ਸੱਤ ਇੰਨੇ ਪਰੌਂਠੇ। ਉਹ ਤੁਹਾਡੇ ਭੈਣ ਨੂੰ ਸੱਤ ਅੱਠ।
ਆ ਇੱਧਰ ਇੱਧਰ ਇੱਧਰ
ਮੋਟੀ ਫਿਰ ਵੀ ਨਹੀਂ ਹੈਗੀ।
ਆ ਮਨੀ ਹੈ
ਦੇਖੀ,
ਹਾਂ
ਮੋਟੀ ਫਿਰ ਵੀ ਨਹੀਂ ਹੋ ਰਹੀ।
ਮੋਟੀ ਫਿਰ ਵੀ ਨਹੀਂ ਹੈਗੀ।
ਇੰਨਾ ਕਿ ਲਾਊਗਾ।
ਪਤਾ ਨਹੀਂ ਕਿੱਧਰ ਜਾਂਦਾ ਹੈ। ਜਿਹੜੇ ਨੱਕ ਤੇ ਤਿੰਨ ਹੋਵੇ ਲੜਾਕਾ ਹੁੰਦਾ ਹੈ।
ਭਾਈ ਆ ਮੇਰੇ ਅੰਦਰ ਕੋਈ ਖਾਉ ਨਹੀਂ ਹੈ, ਜ਼ਿੰਦਗੀ ਆ।
ਹੁਣ ਨੀ ਮੈਂ ਬੋਲਦੀ ਹੈਗੀ ਨਾ, ਹੁਣ ਨੀ ਮੈਂ ਬੋਲਦੀ।
ਹੁਣ ਨਹੀਂ ਬੋਲਦੀ। ਇਹ ਕਹਿੰਦੀ ਮੈਂ ਹੁਣ ਗੁੱਸੇ ਹੋ ਗਈ, ਹੁਣ ਮੈਂ ਹੁਣ ਬੋਲਦੀ ਨਹੀਂ।
ਤੈਂ ਹੁਣ ਲੜਦਾ ਦੇਖਿਆ ਕਦੇ?
ਆਏ ਆਏ ਬੋਲੋ, ਥੋੜੀ ਫੀਲਿੰਗ ਲੱਗਦੀ ਹੈ।
ਫੇਰ ਅੱਜ ਦੀ ਗੱਲ ਨਹੀਂ ਕਰੂੰਗਾ ਉਹ ਵਾਲੀ ਰੱਖ ਦੇ।
ਫੀਲਿੰਗ ਲੈ ਕੇ ਕਿ ਮੇਰੀ ਬੇਇੱਜ਼ਤੀ ਕਰਾਤੀ। ਪਹਿਲਾਂ ਮੈਂ ਬੋਲਦੀ ਸੀਗੀ, ਕੈਮਰਾ ਪਰੇ ਲੈ ਕੇ ਚੱਲ,
ਹਾਏ ਹੁਣ
ਅੱਛਾ ਐ ਹੋ ਗਿਆ ਬਾਈ, ਇਹ ਬੋਲ ਰਹੀ ਸੀ ਭਾਈ, ਕਹਿੰਦੇ ਵੀ ਇਹ ਕੱਲ ਵਾਲੀ ਮਾਤਾ ਵਾਂਗੂ ਰੁੱਸ ਗਈ, ਕਹਿੰਦੇ ਵੀ ਮੈਨੂੰ ਪਹਿਲੀਆਂ ਚ ਬੋਲਣਾ ਬੋਲਣਾ ਸੀਗਾ ਹੈ।
ਮੈਨੂੰ ਕੀ ਬੋਲਣਾ ਨਹੀਂ ਆਉਂਦਾ ਹੈਗਾ?
ਤੇ ਹੁਣ ਤੁਸੀਂ ਹੁਣ ਬੋਲੋ ਭਾਈ, ਫਿਰ ਕੀ ਬੋਲਣਾ
ਹੋਰ
ਤੇ ਹੁਣ ਬੋਲ,
ਚਾਹੁੰਦੇ ਹੋ?
ਕੈਮਰਾ ਪਰੇ ਕਰ ਲਿਆ ਵੀ ਦੱਸ ਮੈਨੂੰ ਕੀ ਬੋਲਣਾ ਨਹੀਂ ਆਉਂਦਾ?
ਹੁਣ ਕੈਮਰਾ ਆਪਣੇ ਤੇ ਆ, ਜਾਊਗਾ ਨਹੀਂ ਪਰੇ ਜਿੰਨਾ ਚਿਰ ਆਪਾਂ ਹਟਦੇ ਨਹੀਂ ਬੋਲਣੋਂ।
ਅੱਛਾ, ਪੱਕਾ।
ਹਾਂ, ਗਰੰਟੀ ਹੈ।
ਇਹ
ਹਾਂਜੀ, ਅੱਜ ਅਸੀਂ ਫਸਟ ਟਾਈਮ ਮਿਲੇ ਹਾਂ, ਤਾਂ ਕਰਕੇ ਸੇਮ ਟੂ ਸੇਮ ਅਸੀਂ ਨੇ ਦੋਨਾਂ ਨੇ ਵਾਲ ਖੋਲ ਲਏ।
ਵਾਲ ਖੋਲੇ ਨਾ। ਸੱਚੀ ਫਸਟ ਟਾਈਮ ਮਿਲੇ ਹੋ?
ਫਸਟ ਟਾਈਮ ਮਿਲੇ ਹਾਂ
ਹਾਂ,
ਮੈਂ ਬੈਠ ਗਈ।
ਅੱਜ ਅਸੀਂ। ਹਾਂ, ਕਿਸੇ ਵੀ ਸੈੱਟ ਤੇ ਇਕੱਠੀਆਂ ਨਹੀਂ ਹੋਏ, ਇਤਫਾਕ ਦੇ ਨਾਲ ਹੈ ਨਾ ਅੱਜ ਇਕੱਠੇ ਹੋ ਗਏ।
ਕਦੇ ਇਕੱਠੇ ਨਹੀਂ ਹੋਏ।
ਚਲੋ ਵਧੀਆ, ਚੰਗੀ ਗੱਲ ਹੈ।
ਇਕੱਠੇ ਰੱਖੇ ਮਾਲਕ।
ਹਾਂ, ਵੈਸੇ ਗੰਡੂਆਂ ਬਹੁਤ ਵਾਰੀ ਮੈਂ ਗਏ ਆ ਤੇ ਇਹ ਵੀ ਬਹੁਤ ਵਾਰੀ ਗਏ ਨੇ ਦੀਦੀ ਤੇ, ਪਰ ਅਸੀਂ ਕਦੇ ਵੀ ਇਕੱਠੇ ਨਹੀਂ ਹੋਏ ਹੈਗੇ।
ਹਾਂ,
ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਅੱਜ ਇਕੱਠੀਆਂ ਹੋਈਆਂ, ਬਹੁਤ ਚੰਗਾ ਲੱਗਿਆ ਮਿਲ ਕੇ।
ਅੱਜ ਆਪਾਂ, ਹਾਂ, ਮੈਨੂੰ ਬਹੁਤ ਵਧੀਆ
ਇਹ ਭਾਗਾਂ ਵਾਲਾ ਸੈੱਟ ਹੈ, ਇਹ ਭਾਗਾਂ ਵਾਲੀ ਜਗ੍ਹਾ ਹੈ ਜਿੱਥੇ ਕਿਰਨਾਂ ਨਾਲ ਮੇਰੀ ਮੁਲਾਕਾਤ ਹੋਈ।
ਜਗ੍ਹਾ। ਇਹ ਇੱਕ ਇੱਕ ਹੋਰ ਗੱਲ ਹੈ, ਇਹ ਜਗ੍ਹਾ ਤਾਂ ਮੇਰੇ ਲਈ ਤਾਂ ਬਹੁਤ ਜ਼ਿਆਦਾ ਲੱਕੀ ਹੈ।
ਬਾਈ ਆ ਚਾਹ ਚੱਕ ਲਓ ਯਾਰ।
ਇਹ ਜਗ੍ਹਾ ਨੇ ਤਾਂ ਮੇਰੀ ਜ਼ਿੰਦਗੀ ਬਦਲ ਕੇ ਰੱਖਤੀ।
ਜਲਦੀ ਕਰ, ਜਲਦੀ ਕਰ, ਫਿਰ ਬਾਅਦ ਚਾਹ ਪੀ ਲੈ ਜੇ ਪੀਣੀ ਹੈ, ਫੇਰ ਨਹੀਂ ਮਿਲਣੀ।
ਦੀਦੀ ਸੀ ਇਹ ਚਾਹ
ਚਾਹ ਤਾਂ ਦੇ ਦੇਖ ਲਾ।
ਮਨੀ ਲੰਗਰ ਲਾ ਰਿਹਾ ਇੱਧਰ ਚਾਹ ਦਾ,
ਇੱਕ ਕੱਪ ਫੜਾ ਕੇ ਗਿਆ, ਪਤਾ ਨਹੀਂ ਲੱਗਿਆ ਹੈਗਾ ਚਾਹ ਕਿਹਦੀ ਸੀ।
ਲੈ
ਹੂੰ ਐ ਬਾਕੀ ਸਿਰੇ ਅੱਜ ਸਾਡਾ ਰੋਲ ਹੈਗਾ ਨੰਦ ਭਰਜਾਈ ਦਾ ਹੈ
ਚਾਹ ਕਿਦਾਂ?
ਹੂੰ
ਮਨੀ, ਅੱਜ ਸਾਡਾ ਰੋਲ ਹੈਗਾ
ਨਾ
ਮੈਂ ਨਣਦ ਦਾ ਪੈਰੀ ਹੱਥ ਲਵਾਉਂ, ਦੇਖ ਲੈ।
ਨੰਦ। ਮੈਂ ਲਾ ਦੂੰ, ਕੋਈ ਗੱਲ ਨਹੀਂ, ਪਰ ਪਤਾ ਨਹੀਂ ਹੁੰਦਾ ਇਹ ਮੋੜ ਕਿੱਥੇ ਦੇਣ, ਕਿਤੇ ਨਣਦ ਨੂੰ ਝੋਕ ਕੇ ਰਹਿਣਾ ਪੈ ਜੇ।
ਬਸ ਮੈਂ ਮੈਂ ਜਾ
ਸਹੀ ਗੱਲ ਹੈ, ਹਾਂ, ਪਤਾ ਨਹੀਂ ਹੁੰਦਾ। ਵੈਸੇ ਹਮੇਸ਼ਾ ਨਣਦਾਂ ਦੀਆਂ ਪੁੱਗਦੀ ਹੁੰਦੀ ਹੈ ਨਾ,
ਹਾਂ,
ਚਾਹ ਦੀ ਸੇਵਾ ਕਰ ਰਿਹਾ ਮਨੀ ਉੱਧਰ।
ਪੇਕੇ ਘਰ ਆ ਕੇ ਨਣਦਾਂ ਬਹੁਤ ਚਲਾਉਂਦੀਆਂ ਨੇ ਆਪਦੀ।
ਬਹੁਤ ਚਲਾਉਂਦੇ।
ਹਾਂ, ਮ- ਸ਼ਾਇਦ ਸੌ ਪਰਸੈਂਟ ਮੈਂ ਉਹੀ ਹਾਂ।
ਅੱਛਾ, ਤੁਸੀਂ ਉਹੀ ਹੋ। ਹਾਂ, ਕੀ ਮੇਰੇ ਤੇ ਭਾਰੂ ਪਊਗੀ ਨਣਦ?
ਓ ਯਾਰ, ਅੱਜ ਨਾ ਬਹੁਤ ਵੱਡੀ ਗਲਤੀ ਹੋ ਗਈ।
ਸਫਾਈ ਅਭਿਆਨ ਵੀ ਚੱਲ ਰਿਹਾ ਨਾਲ ਨਾਲ।
ਬਈ ਇਹ ਜਮਾ ਬਿਲਕੁਲ ਗਲਤ ਮੈਂ ਤਾਂ ਇੰਨੀਆਂ ਜਮਾ ਨਹੀਂ ਸੀ ਖਾਣੀਆਂ।
ਚਰਨੋਂ ਤਾਂ ਕਰਤੀਆਂ ਪਲੇਟਾਂ ਵੇਲੀਆਂ, ਹੁਣ ਹੋਰ ਲੈ ਕੇ ਆਓਗੇ, ਦੋ ਪਰੌਂਠੇ ਹੋਰ ਲੈ ਕੇ ਆਓਗੇ। ਚਰਨੋਂ ਚਰਨੋਂ ਦਾ ਕੰਮ ਚੱਲਦਾ ਹੈ।
ਆ ਆ ਚੱਲ ਪਈ ਤੁਹਾਡੀ
ਆਹ ਤਾਂ ਰੁਕਦੀ ਨਹੀਂ, ਇਹ ਤਾਂ ਕਿਸੇ ਦੀ ਵੀ ਨਹੀਂ ਬੰਦ ਹੁੰਦੀ।
ਬੁੜੀਆਂ ਦਾ ਖਾਸ ਕਰਕੇ।
ਹੂੰ, ਜਮਾ ਨਹੀਂ ਬੰਦ ਹੁੰਦੀ। ਕਹਿੰਦੇ ਗਲਤੀ ਕੀਤੀ, ਦੋਨੇ ਜਣੀਆਂ ਇਕੱਠੀਆਂ ਕਰ ਲਈਆਂ।
ਆ ਭਾਈ
ਅੰਦਰੋਂ ਅੰਦਰੋਂ ਨਹੀਂ
ਮਿਰਚਾਂ ਜਿਹੀਆਂ ਘੱਟ ਨੇ, ਮਿਰਚਾਂ ਨਹੀਂ ਲਾਉਂਦੇ ਉੱਤੇ। ਖੜ ਜਾ ਯਾਰ, ਕਿਸੇ ਖੜਨ ਵੀ ਦੇ ਦੋ।
ਚਰਨੇ ਕਿੱਥੇ ਨੇ? ਚਰਨੇ
ਲੜਾਈ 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 ਪਰੌਂਠਿਆਂ ਪਿੱਛੇ, ਹਾਏ ਹਾਏ ਲੜਾਈ,
ਚਰਨੇ ਕਿੱਥੇ ਲਿਆ?
ਪਰੌਂਠੇ ਆ ਪਈ ਐ।
ਇਹ ਕਿੱਥੇ ਲਿਆ?
ਯੁੱਧ ਚੱਲ ਰਿਹਾ।
ਚਲੋ ਲਿਆ।
ਮਨੀ ਮਨੀ ਘੱਟ ਖਾਇਆ ਕਰ, ਘੱਟ ਬੋਲਿਆ ਕਰ, ਜ਼ਿਆਦੇ ਖਾਣਾ ਜ਼ਿਆਦੇ ਹੀ ਬੋਲਦਾ
ਲੈ ਲੈ। ਮੈਂ ਤੁਹਾਡੇ ਨਾਲ ਰਹਿਣ ਵਾਸਤੇ ਤੁਹਾਨੂੰ ਜ਼ਿਆਦਾ ਹੀ ਖਾਣਾ ਪੈਂਦਾ ਹੈ।
ਆ।
ਹਾਂ, ਸਾਰਾ ਦਿਮਾਗ ਚੱਟ ਜਾਣੀ ਤੁਸੀਂ ਸਾਡਾ।
ਸੱਚੀ। ਹਾਏ ਹਾਏ,
ਐਡੀ ਐਡੀ ਜੀਭ ਲੱਗਿਆ ਹੋਣੀ ਫੋਟੋ।
ਇੱਧਰ ਚਰਨੋਂ ਗਣੀ ਦੇਖੋ, ਚਰਨੋਂ ਗਣੀ, ਚਰਨੋਂ ਦਾ ਕਿੰਨਾ ਪਰੌਂਠਾ, ਕਿੰਨਾ ਪਰੌਂਠਾ?
ਚ- ਚਰਨੋਂ ਦੇ ਲਾ, ਪਹਿਲਾਂ ਉਧਰ ਖਾ ਕੇ ਆ ਕੇ ਹੁਣ।
ਅੱਠਵਾਂ, ਅੱਠਵਾਂ ਪਰੌਂਠਾ ਚਰਨੋਂ ਦਾ, ਸੱਤਵਾਂ, ਸੱਤ, ਅੱਠ ਨਾਲ ਅੱਠ ਘੱਟ ਨਹੀਂ ਹੈ ਕਰੇ, ਸੱਤ ਸੱਤ, ਅੱਠਵਾਂ ਦੀ ਹੋਰ
ਸੱਤਵਾਂ ਪਰੌਂਠਾ ਹੈ, ਸੱਤਵਾਂ। ਮੋਟੀ ਤਾਂ ਫਿਰ ਵੀ ਨਹੀਂ।
ਹਾਂ ਹਾਂ।
ਗੱਲ, ਸੱਤ ਹੋ ਗਏ, ਸੱਤ ਹੋ ਗਏ, ਘੱਟ ਹੀ ਦੱਸ, ਸੱਤ ਪਰੌਂਠੇ।
ਹਾਏ, ਅੱਛਾ, ਸੱਤ ਪਰੌਂਠੇ ਟਿਕਾਣਾ ਹੈ ਕਿਤੇ ਬਈ। ਕਰੇਗੀ ਵਿਚਾਰੀ ਹੈ ਨਾ, ਇਹਨੂੰ ਸਾਰਾ ਦਿਨ ਹੁਣ ਸਟੋਰੀ 'ਚ ਦੇਖੀ ਬੋਲਣਾ ਪਿਆ ਕਰੂਗਾ ਹੈ ਤੇ ਭੱਜਣਾ ਪਊਗਾ, ਪਤਾ ਨਹੀਂ ਕੀ ਕੀ ਚਲਾਕੀਆਂ ਕਰਨੀਆਂ ਨੇ ਇਹਨੇ, ਕੀ ਕੀ ਨਾ ਹੈ ਨਾ, ਉਹ ਅੱਗੇ ਜਾ ਕੇ ਸਟੋਰੀ 'ਚ ਪਤਾ ਲੱਗੂਗਾ। ਪਰੌਂਠਿਆਂ ਨੂੰ ਪਰ ਗੇੜੇ ਦੇ ਕੇ ਫੇਰ ਹੀ ਸਰੂਗਾ।
ਫੇਰ ਹੀ ਐਨਰਜੀ ਆਉਂਦੀ ਹੈ ਨਾ, ਐਨਰਜੀ ਦੀ ਸਫਾਈ ਹੋ ਜਾਂਦੀ ਹੈ।
ਹਾਂ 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 ਹੈ।
ਚਲੋ ਕੁਲਚੇ ਵੀ ਸਾਨੂੰ ਘੱਟੋ ਘੱਟ ਚਾਰ ਪੰਜ ਖਾ ਜਾਂਦੀ ਹੈ। ਤੁਹਾਨੂੰ ਪਹਿਲਾਂ ਦੇ ਬਲੌਗ 'ਚ ਦੇਖਿਆ ਹੋਣਾ ਨਾ, ਪੰਜ ਕੁਲਚੇ।
ਹੂੰ
ਚਲੋ ਜਦੋਂ ਸੈੱਟ ਤੇ ਜਾਣਾ ਹੈ ਤੇ
ਜਿੰਨਾ ਕੋਲੇ ਬੈਠ ਕੇ ਮੈਂ ਸੱਚੀ ਗੱਲ ਹੈ ਲੰਚ ਕਰਦੇ ਉਹਨਾਂ ਤਾਂ ਪੱਕਾ ਹੀ ਪਤਾ ਹੋਊ ਚਰਨੋਂ ਕਿੰਨੀਆਂ ਰੋਟੀਆਂ ਖਾਂਦੀ ਹੈ। ਸੱਚੀ ਕਹਿੰਦੇ, ਪੱਕਾ ਪਤਾ ਹੋਊ।
ਨਾ ਹੈ ਜੇ ਵੀ ਤੇਰੇ ਵਾਸਤੇ ਪਰੌਂਠਾ ਬਚਿਆ ਨਹੀਂ, ਛੱਡਿਆ ਨਹੀਂ ਚਰਨੋਂ ਨੇ।
ਹਾਂਜੀ। ਨਾ ਨਾ, ਮੈਂ ਤਾਂ ਚਾਹ ਪੀਣੀ ਹੈ ਬਸ ਕੱਲੀ।
ਨਹੀਂ, ਬਹੁਤ ਪਏ ਨੇ, ਡੱਬਾ ਭਰਿਆ ਪਿਆ, ਦਿਖਾ ਸਕਦੇ ਹੋ ਤੁਸੀਂ ਡੱਬਾ
ਨਾ ਨਾ, ਮੈਂ ਨਹੀਂ ਖਾਂਦਾ।
ਅੱਛਾ,
ਖੋਲ ਕੇ।
ਮੈਂ ਕਿਹਾ ਕਿਤੇ ਘੱਟ ਨਾ ਰਹਿਣ, ਮੈਂ ਤਾਂ ਕਰਕੇ ਸੋਚਿਆ ਪਹਿਲਾਂ ਚਰਨ ਨੂੰ ਖਾ ਲੈਣ ਦਿਓ।
ਬੱਚਾ ਨੇ ਪਹਿਲਾਂ ਹੀ ਆਪਦੇ ਸੱਤ ਗਿਣਿਆ ਤੇ
ਕਈ ਵਾਰੀ ਇੱਕ ਦੋ ਤਾਂ ਲੁੱਕ ਕੇ ਵੀ ਖਾਊਗੀ ਨਾ ਅੰਦਰ। ਇਹ ਤਾਂ ਬਲੌਗ ਬਣ ਰਿਹਾ, ਤਾਂ ਕਰਕੇ ਹੁਣ ਘੱਟ ਖਾ ਰਹੀ
ਤੰਜ
ਹਾਂ,
ਆ।
ਫਿਰ ਆ ਰਹਿੰਦਾ ਕੱਚ ਕੱਢਤਾ ਕੈਮਰਾ ਉਹਦੇ ਵਿਚਾਰੀ ਦੇ ਮ- ਉਹੀ ਗੱਲ ਹੈਗੀ, ਜਮਾ ਲਿਆ ਕੇ ਉੱਤੇ ਲਾ ਲੈਨੇ ਆ,
ਟੱਪ ਜਾਓ, ਟੱਪ ਜਾਓ।
ਆਜੋ ਆਜੋ, ਹੁਣ ਆ ਖਾਣਗੇ ਪਰੌਂਠੇ।
ਉੱਤੇ ਲਾ ਲੈਨੇ ਆ।
ਹਾਂ, ਹੁਣ ਮੇਰੀ ਵਾਰੀ ਆਈ
ਹਾਂ
ਸਾਰੇ ਅੰਦਰ ਚੋਰੀ ਵੜ ਵੜ ਕੇ ਚੱਲਦਾ ਕੰਮ।
ਜੀ।
ਹਾਂ,
ਲੈ ਪਰੌਂਠੇ ਕਹਿੰਦੇ ਇੰਨੇ ਟੇਸਟੀ ਨੇ ਨਾ ਜੀ, ਲਲਚਾਏ ਰਹਾ ਨਾ ਜਾਏ, ਤਾਂ ਕਰਕੇ ਬਸ ਫਿਰ ਮੇਰੀ ਮੇਰੀ ਵੀ ਲਾਰ ਟਪਕ ਗਈ।
ਆਏ ਹਾਏ ਆਏ ਹਾਏ, ਕਿਆ ਕਿਆ ਬਾਤਾਂ ਨੇ।
ਐ ਚੱਲਦਾ ਪਰੌਂਠਾ ਦਾ ਕੰਮ, ਦੇਖੋ ਹੁਣ।
ਕਿਤਨੇ
ਚੱਲ ਕੋਈ ਨਹੀਂ, ਅਸੀਂ ਹੁਣ ਬਾਹਰ ਜਾਂਦੇ ਆ, ਤੁਸੀਂ ਆਰਾਮ
ਹੂੰ,
ਡੱਬੇ ਦੇ ਵਿੱਚ ਨੇ।
ਨਾਲ ਖਾਓ ਜੇ ਕਦੋਂ ਹੋਰ ਖਾਣੇ ਹੈ।
ਠੀਕ ਹੈ।
ਚੱਲ ਕੋਈ ਨਾ, ਧੱਕਾ ਨਾ ਕਰ ਅੰਬ ਦੀ ਫਾੜੀ ਨਾਲ। ਆਏ ਹਾਏ ਆਏ ਹਾਏ ਆਏ ਹਾਏ, ਧੱਕਾ ਨਾ ਕਰ ਦੇ।
ਖਾ ਲੈਣ ਤੇ ਚੱਲਦੇ ਹੁਣ।
ਇੱਕ ਹੱਥ ਨਾਲ ਹੀ ਚੱਲਦਾ ਹੁਣ ਤਾਂ, ਫੀਲਿੰਗ ਲੈ ਰਹੇ।
ਹਾਂ, ਧੱਕਾ ਚੱਲਦਾ ਸੀ ਤਾਂ ਕਰਦੇ ਹੈ ਨਾ, ਸਾਡਾ ਧੱਕਾ ਚੱਲਦਾ ਸੀ ਤਾਂ ਕਰਦੇ।
ਇੱਕ ਹੱਥ ਨਾਲ ਹੀ ਸੱਤ ਅੱਠ ਖਾ ਗਏ।
ਕਰੋ ਜੀ।